ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG ਦੇ ਵਿੱਚ। ਟਾਈਮ ਹੋ ਗਿਆ ਜੀ 5 ਵਜੇ ਵਾਲੇ ਆ, ਦੇਖ ਸਕਦੇ ਹੋ ਤੁਸੀਂ। ਤੇ ਇਸ ਟਾਈਮ ਹੈਗੇ ਆਪਾਂ ਅੰਬਾਲਾ ਨਾਰਨੌਲ ਐਕਸਪ੍ਰੈਸ 152D ਤੇ, 152D ਤੇ ਜਾ ਰਹੇ ਹਾਂ। ਤੇ ਹੁਣ ਜਿਹੜਾ ਪਹਿਲਾਂ ਹੀ ਕੱਟ ਆਊਗਾ ਰੈਸਟ ਏਰੀਆ, ਉੱਥੇ ਲਾ ਕੇ ਡੀਜ਼ਲ ਪਵਾਉਂਦੇ ਆ ਦੋਏ ਗੱਡੀਆਂ 'ਚ। ਤੇ 15,000 ਦਾ ਪਵਾ ਲੈਂਦੇ ਆ, ਬਾਕੀ ਖਾਲੀ ਖੁੱਲੀ ਕਰਕੇ ਦੇਖ ਲਾਂਗੇ ਜੇ ਲੋੜ ਪਈ। ਵੈਸੇ ਤਾਂ ਪੈਣੀ ਨਹੀਂ ਲੋੜ ਹਨਾ। ਰੈਸਟ ਏਰੀਆ ਆਣੇ ਵਾਲਾ, 2 ਕਿਲੋਮੀਟਰ ਰਹਿ ਗਿਆ। ਆ ਆ ਗਿਆ ਸਾਹਮਣੇ ਬਸ। ਮੈਂ ਅੱਜ ਫਿਰ ਤੁਹਾਨੂੰ ਦਿਨ ਚੜ੍ਹਦੇ ਦਾ ਟਾਈਮ ਲੈਪਸ ਦਿਖਾਉਂਦੇ ਆ। ਫਿਲਹਾਲ ਤਾਂ ਹਲੇ ਹਨੇਰਾ, ਦਿਨ ਚੜ੍ਹਨੇ ਵਾਲਾ ਬਸ। ਟਾਈਮ ਲੈਪਸ ਲਾ ਕੇ ਰੱਖ ਦਿੰਨੇ ਆ। ਲਓ ਵੀ, ਡੀਜ਼ਲ ਪਵਾ ਲਿਆ ਆਪਾਂ 15,000 ਦਾ। ਇਹਨਾਂ ਨੇ ਪਵਾਉਣਾ 10 ਦਾ। ਕਿੰਨੇ ਦਾ ਪਵਾਉਣਾ?
10,000 ਦਾ।
ਹੈਂ?
10,000 ਦਾ।
10,000। ਆ ਮੇਰੇ ਵੀਰੋ, ਲੈ ਰਿਹਾ ਏਸੀ ਦੇ ਨਜ਼ਾਰੇ।
ਏਸੀ ਦੇ ਨਜ਼ਾਰੇ।
ਤੇਰਾ ਕਿੰਨੇ ਦਾ ਲੱਗਿਆ ਏਸੀ?
ਹੈਂ?
ਕਿੰਨੇ ਦਾ ਲੱਗਿਆ 10 ਬੰਦਿਆਂ ਨੂੰ?
50,000 ਦਾ।
50 ਦਾ ਨਾ? ਠੀਕ ਆ। ਇਹ ਏਸੀ ਆ ਫਿਰ ਕਹਿੰਦੇ ਵੀ 30 ਵਾਲਾ ਨਹੀਂ ਨਾ ਵੀ ਠੰਡੀ ਜੀ ਫੂਕਾਂ ਹੀ ਮਾਰਦਾ।
ਚਿਲਡ ਕਰਦਾ ਨਾ, ਚਿਲਡ।
ਕੰਬਲ ਦਵਾ ਦਿੰਦਾ, ਕੰਬਲ ਕਹਿੰਦੇ।
ਹਾਂ।
ਹਾਂਜੀ ਮਿੱਤਰੋ, ਟਾਈਮ ਹੋ ਗਿਆ 7 ਵਜ ਗਏ ਤੇ ਤੇ ਇਸ ਟਾਈਮ ਆਪਾਂ ਭਵਾਨੀ ਪਾਰ ਕਰਕੇ, ਹਾਂ, ਭਵਾਨੀ ਵਾਲਾ ਕੱਟ ਨਿਕਲਿਆ ਪਿੱਛੇ, ਮਤਲਬ ਭਵਾਨੀ ਸਾਰਾ ਪਾਰ ਕਰਕੇ ਜੀਂਦ ਤੇ ਪਹਿਲਾਂ। ਛਿੱਟੇ ਹੀ ਬਹੁਤ ਮਾਰਦੇ, ਅੰਦਰ ਵੜਿਆ ਜਦ ਠੈੜ ਚਿੱਕ ਤੇ ਖੜੇ ਆ ਤੇ ਮਾਮਾ ਗਿਆ ਉੱਠ ਇੱਧਰ। ਤੇ ਚਾਹ ਪੀਨੇ ਆ ਹੁਣ, ਚਾਹ ਪੀ ਕੇ ਇਹ ਚੱਲ। ਮਾਮਾ, ਬਿਸਕੁਟ ਖਾਏਗਾ? ਕਿਹੜੇ? ਪਾਰਲੇ ਜੀ। ਹਾਂ ਬਈ, ਨਮਕੀਨ, ਨਮਕੀਨ ਖਾਏਗਾ? ਹਾਂ ਬਈ। ਉਹ ਹਵੇਲੀ 'ਚ ਗਏ ਤੇ। ਤੇ ਲਓ ਵੀ ਮਿੱਤਰੋ, ਹੁਣ ਅੱਜ ਹੋ ਗਿਆ ਸ਼ਨੀਵਾਰ, ਹਨਾ? ਸ਼ਨੀਵਾਰ ਨੂੰ ਗੱਡੀ ਖਾਲੀ ਨਹੀਂ ਹੋਣੀ। ਅੱਜ ਤਾਂ ਹੋਣੀ, ਅੱਜ ਤਾਂ ਸ਼ਾਮ ਤੱਕ ਤਾਂ ਪਹੁੰਚੂਗੇ। ਤੇ ਗੱਡੀ ਖਾਲੀ ਹੋਊਗੀ ਸੋਮਵਾਰ ਜਾ ਕੇ। ਹੁਣ ਜਾ ਕੇ ਆਉਣਾ ਟੌਰ ਤੇ ਘਰੇ ਖੜਾਂਗੇ ਜਾ ਕੇ। ਤੇ ਗੱਡੀ ਐਤਵਾਰ ਨੂੰ ਰਾਤ ਨੂੰ ਤੁਰ ਪਵਾਂਗੇ। ਕੱਲ੍ਹ ਨੂੰ ਐਡਰੈਸ ਐਡਰੂਸ ਲੈ ਕੇ ਤੇ ਫੋਨ ਕਰ ਲਵਾਂਗੇ ਸਾਰਾ। ਤੇ ਤੁਹਾਡੀ ਵੀ, ਹੈਂ? ਤੁਹਾਡੀ ਵੀ ਸੋਮਵਾਰ ਨੂੰ ਖਾਲੀ ਹੋਊਗੀ। ਇਹਨਾਂ ਦੀ ਵੀ ਬਈ ਸੋਮਵਾਰ ਨੂੰ ਖਾਲੀ ਹੋਣੀ ਗੱਡੀ। ਤੇ ਹੁਣ ਚਾਹ ਪੀ ਕੇ ਹੁਣ ਕਰਦੇ ਹਾਂ ਕੰਟੀਨਿਊ ਸਫ਼ਰ। ਐਕਸਪ੍ਰੈਸ ਪਰ ਥੋੜੀ ਛੋਟੇ ਮੋਟਿਆਂ ਨੂੰ ਛੂਟ ਹੁੰਦੀ ਆ, ਐਕਸਪ੍ਰੈਸ ਪਰ ਤਾਂ ਉਹ ਹੈ ਵੀ ਇਹ ਲੋਕਲ ਟੋਲ ਤਾਂ ਹੈ ਨਹੀਂ। ਚਲੋ ਚੱਕੋ ਜੀ। ਹਾਂ ਮਿੱਤਰੋ, ਕਰ ਲਿਆ ਟੋਲ ਟੈਕਸ ਪਾਰ। ਤੇ ਬੱਦਲਵਾਈ ਜੀ ਵੀ ਹੋ ਰਹੀ ਹੈ ਤੇ ਗਰਮੀ ਵੀ ਹੋ ਰਹੀ ਹੈ। ਏਸੀ ਕਰਤਾ ਆਪਾਂ ਨੇ ਔਨ। ਤੇ ਹੁਣ ਸਿੱਧਾ ਰੁਕਾਂਗੇ ਅੰਬਾਲੇ ਜਾ ਕੇ। ਲਓ ਗਾਇਸ ਵੀਰੇ, ਛੱਡਤਾ ਬਾਈਪਾਸ, ਨਾ ਬਾਈਪਾਸ ਕਹਿੰਦਾ, ਐਕਸਪ੍ਰੈਸ। ਬਾ ਇੱਥੇ ਨੂੰ ਲੱਗ ਕੇ ਤਾਂ ਐ ਹੋ ਜਾਂਦਾ ਵੀ ਬਸ ਇੱਥੇ ਨੂੰ ਆ ਕੇ ਤਾਂ ਨਾ ਵੀ ਬਸ ਪਹੁੰਚ ਗਏ ਘਰੇ। ਆਦੋਂ ਲੱਗਦੀ ਗੱਡੀ ਹੌਲੀ ਤੁਰਦੀ, ਜਦੋਂ ਵੀ ਪੰਜਾਬ ਜਾਂਦੇ ਆ। ਹੋਰ ਤਾਂ ਐ ਫਿਰ ਰੋਕਣੇ ਨੂੰ ਵੀ ਨਹੀਂ ਦਿਲ ਕਰਦਾ ਹੈਗਾ। ਐਂ ਹੁੰਦਾ ਵੀ ਬਸ ਚੱਕ ਦੋ ਕੰਮ ਨੂੰ, ਉੱਡ ਕੇ ਹੀ ਪਹੁੰਚ ਜਾਓ।
ਤੇ ਮੌਸਮ ਬਾਈ ਔਸਮ ਹੋਇਆ ਪਿਆ ਪੂਰਾ। ਤੇ ਪ੍ਰੀਤ ਵਾਲੀ ਗੱਡੀ ਵੀ ਆਪਾਂ ਉੱਥੇ ਹੀ ਲਵਾ ਦੇਵਾਂਗੇ ਘਰੇ। ਇਹਦੇ ਹੋਟਲ ਪਰ ਖੜੀ ਕਰਕੇ ਜਾਣੇ ਨੂੰ ਕਹਿੰਦਾ ਤਾ, ਕਹਿੰਦਾ ਵੀ ਹੋਟਲ ਪਰ ਖੜੀ ਕਰਕੇ ਚਲੇ ਜਾਊਂਗਾ। ਲੈ ਆ ਗਿਆ ਫੋਨ ਵਿੱਚੇ ਪ੍ਰੀਤ ਦਾ। ਆ ਵੀ ਪ੍ਰੀਤ ਦਾ ਫੋਨ ਆ ਹੀ ਗਿਆ ਦਾ ਵਿੱਚ। ਉਹਦੇ ਨਾਲ ਜਿਹੜਾ ਬੰਦਾ, ਉਹ ਕਹਿੰਦਾ ਵੀ ਯਾਰ ਮੈਂ ਨਹੀਂ ਘਰੇ ਉਹ ਕਰਨਾ, ਵੀ ਹੋਟਲ ਤੇ ਹੀ ਰੁਕੂੰਗਾ ਮੈਂ ਤਾਂ, ਵੀ ਮੈਨੂੰ ਸੰਗ ਲੱਗਦੀ ਹੈ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਯਾਰ ਸੰਗ ਨੂੰ ਕੀ ਆ, ਵੀ ਚੱਲ ਕਿਹੜਾ ਕੋਈ ਉਹ ਬਗਾਨਾ ਹੈਗਾ। ਕਹਿੰਦਾ ਨਾ ਯਾਰ ਮੈਂ ਇੱਥੇ ਹੀ ਰਵਾਂਗਾ। ਚੱਲ ਕੋਈ ਚੱਕਰ ਨਹੀਂ। ਤੇ ਹੁਣ ਆਪਾਂ ਔਰ ਠੋਲ ਵਾਲੇ ਕੱਟ ਤੇ ਰੋਕ ਲਾਂਗੇ ਗੱਡੀ। ਠੋਲ ਵਾਲੇ ਕੱਟ ਤੇ ਰੋਕ ਕੇ ਫਿਰ ਉਹ ਹੋ ਜਾਊਗਾ ਨਾ, ਪ੍ਰੀਤ ਇੱਧਰ ਤੇ ਸ਼ਾਹਬਾਦ ਨੂੰ ਨਿਕਲ ਜੂਗਾ ਸਿੱਧਾ ਯਮੁਨਾ ਨਗਰ, ਉੱਥੇ ਥਾਣਾ ਛੱਪਰ। ਓਏ ਮਿੱਤਰੋ, ਉਹ ਪਿੱਛੇ ਆ ਰੋਡ ਆ, ਰੋਡ ਤੇ ਆਪਾਂ ਨੇ ਇੱਧਰ ਹੀ ਨੂੰ ਪਾ ਲਈ, ਉਹ ਉੱਪਰ ਨੂੰ ਘੁੰਮ ਕੇ ਆਣਾ ਪੈਂਦਾ। ਔਰ ਪਿੰਡ ਚ ਨੂੰ ਨਿਕਲ ਜਾਂਗੇ ਆਪਾਂ ਆਰਾਮ ਨਾਲ। ਪੁਲ ਦੇ ਥੱਲੇ ਨੂੰ। ਆਪਣੀ ਕਿਹੜਾ ਹਾਈਟ ਆ। ਇਹ ਹੈ ਪਿੰਡ ਛੋਟੀ ਘੇਲ। ਆਨੂੰ ਸਾਡੇ ਯਾਰ ਮਿਲ ਗਏ ਸੀਗੇ। ਆਹ ਚੁੰਨੀ ਉੱਪਰ ਹੈ ਛੋਟੀ ਘੇਲ। ਓ ਮਾਪਾ ਲੋਡ ਮੰਨ ਗਿਆ। ਆ ਗਾਇਸ ਵੀਰੇ, ਇਹ ਆ ਗਈ ਕੋਟੇ ਵਾਲੀ ਸੁਰੰਗ। ਇਹਦੇ ਥੱਲੇ ਨੂੰ ਨਿਕਲ ਜਾਣਾ ਆਪਾਂ ਨੇ। ਉਹ ਲੰਘ ਜਾ ਭਰਾਵਾ, ਇੰਨੀ ਜਗ੍ਹਾ ਪਈ ਐ। ਪਿੱਛੇ ਪੌਂ ਪੌਂ ਕਰੀ ਜਾਂਦਾ। ਲੈ ਹੈ ਸਾਲਾ ਝੁਰਲੂ।
ਉਹ ਇੱਕ ਦਿਨ ਮਾਮੇ ਉਰੇ ਡੱਬੇ ਵਾਲੇ ਨੇ ਫਸਾ ਲਿਆ, ਜਦ ਨਾ ਉਹ ਬੰਦ ਦਾ ਧਰਨਾ ਲੱਗਿਆ ਵਾ ਦਾ ਉਧਰ ਤੇ ਉਹ ਦੂਏ ਜਿਹੜੇ ਕਾਰਾਂ ਵਾਲੇ ਨਹੀਂ ਹੁੰਦੇ, ਉਹ ਆ ਗਏ ਦੋ। ਉਹ ਮੈਂ ਕਿਹਾ ਉਰੇ ਕਿੱਥੇ ਬਾੜ ਲਿਆ ਸਮੇਂ ਆ? ਮੈਂ ਕਿਹਾ ਐ ਉੱਪਰ ਨੂੰ ਜਾਓ ਘੁੰਮ ਕੇ। ਉਹਨਾਂ ਨੇ ਵਿਚਾਰਿਆਂ ਨੇ ਇੱਧਰ ਨੂੰ ਬਾੜ ਲਿਆ ਦਾ। ਉਹ ਬੈਕ ਕਰਨੇ ਕਿਆ ਸੌਖੇ ਉਹ ਐਡੇ ਲੰਬੇ ਲੰਬੇ। ਨਾ ਬਾਈ, ਇੱਕ ਚੀਜ਼ ਦਿਖਾਈ ਤੁਹਾਨੂੰ, ਇਹ ਇੱਥੋਂ ਹਾਰਨ ਮਾਰ ਦੇਣਾ ਮੈਂ ਗੱਡੀ ਦਾ, ਘਰੇ ਜਾ ਕੇ ਨਹੀਂ ਹਾਰਨ ਮਾਰਨਾ ਹੈ। ਇਹ ਹਾਰਨ ਦੀ ਪਛਾਣ ਆ। ਬਸ। ਹਾਂ ਬੇ ਆਣਾ ਭੱਜੇ ਨਾ ਬਾਹਰ। ਇਹ ਤਾਂ ਮੈਨੂੰ ਲੱਗਦਾ ਨਾ ਆਇਆ ਨਹੀਂ। ਉਹ ਬਾਬਾ ਜੀ ਇੱਧਰ ਹੋ ਜਾਓ, ਜਾਂ ਕੰਮ ਕੁੰਮ ਲੱਗੇ ਹੋਏ ਕੋਈ ਸਾਫ ਸਫਾਈ। ਸਕੂਲ ਗਿਆ ਹੋਣਾ ਮੇਰੇ ਖਿਆਲ। ਉਹ ਲੈ, ਸਕੂਲ ਜਾਣੇ ਵਾਲੀ ਜੀਨਸ ਹੈ ਉਹ, ਇਹ ਆ ਗਿਆ। ਸਕੂਲ ਜਾਣੇ ਵਾਲੀ ਜੀਨਸ ਤਾਂ ਹੈ ਨਹੀਂ ਹੈ ਨਾ ਤੂੰ। ਆ ਪੁੱਤ ਆ ਗਏ।
मैं आपको फोन कर रहा था।
ਹਾਂ, ਹਟ ਜਾ, ਥੱਲੇ ਹੀ ਆਨਾ ਮੈਂ, ਥੱਲੇ ਹੀ ਆ ਗਏ ਅਸੀਂ, ਉੱਪਰ ਨਹੀਂ ਆਣਾ ਹੈਗਾ। ਨੰਗੇ ਪੈਰ ਆ, ਨੰਗੇ ਪੈਰ ਆ।
पहले चप्पल बाहर आ।
ਜਾ ਚੱਪਲ ਪਾ ਗਿਆ।
मैं चप्पल जाना।
ਗਾ ਉੱਪਰ ਨਹੀਂ ਚੜਨਾ ਹੈ।
ऊपर जाना।
ਚੜਾਵਾਂ ਤੈਨੂੰ ਉੱਪਰ। ਹੈਲੋ, ਕੈਮਰਾ ਸਾਫ਼ ਕਰ ਲਾਂ। ਹਾਂ ਪਾਰੀ ਪਾਰੀ ਕਰ।
चप्पल।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਇੱਧਰ ਪੁੱਤ, ਸਤਿ ਸ੍ਰੀ ਅਕਾਲ ਕਰ ਸਾਰਿਆਂ, ਇੱਧਰ ਇੱਧਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਚੱਪਲ।
ਚੱਪਲ। ਬੁਖਾਰ ਹੋ ਗਿਆ।
ਬੁਖਾਰ ਹੋ ਗਿਆ। ਚੱਲ, ਉਹ ਚੱਪਲਾਂ ਦੇ ਦੇ ਇਹਨੂੰ। ਹੋਰ ਬੱਚਾ, ਸਤਿ ਸ੍ਰੀ ਅਕਾਲ।
ਪਾਪਾ।
ਓਏ, ਅੰਦਰ ਨਹੀਂ ਜਾਣਾ ਹੈ।
ਅੰਦਰ ਜਾਣਾ।
ਨਹੀਂ ਜਾਣਾ।
ਜਾਣਾ।
ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਅੱਜ ਦੂਜਾ ਦਿਨ ਆ ਬਾਈ। ਤੇ ਜਿੱਦਾਂ ਕਿ ਪਤਾ ਤੁਹਾਨੂੰ, ਘਰੇ ਪਹੁੰਚ ਗਏ ਸੀਗੇ। ਅੱਜ ਗਏ ਸੀਗੇ ਮੱਥਾ ਟੇਕਣ ਗੁਰਦੁਆਰਾ ਸਾਹਿਬ ਬਰਾੜੇ, ਮੈਂ, ਗੁਰਸ਼ਾਨ ਤੇ ਮਾਮਾ। ਗੁਰਸ਼ਾਨ, ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਗੁਰਸ਼ਾਨ, ਕਿਆ ਹੋ ਗਿਆ ਅੱਗੇ?
ਹੈਂ?
ਅੱਗੇ ਕਿਆ ਹੋ ਗਿਆ?
ਜਾਮ ਲੱਗ ਗਿਆ।
ਜਾਮ ਲੱਗ ਗਿਆ? ਫੇਰ ਖੁਲ੍ਹਾ ਆ ਜਾ ਕੇ ਜਾ।
ਹੈਲੋ।
ਹੈਂ? ਖੁਲ੍ਹਾ ਕੇ ਨਹੀਂ ਆਂਦਾ। ਆ ਪਰਨਾ ਕਾਹਦੇ ਤਾਰਤਾ ਤੈਂ? ਪਰਨਾ ਕਾਹਦੇ ਤਾਰਤਾ?
ਟਾਟਾ ਲੱਗ ਰਿਹਾ ਤਾ।
ਹੈਂ?
ਟਾਟਾ ਲੱਗ ਰਿਹਾ ਤਾ।
ਟਾਈਟ ਲੱਗ ਰਿਹਾ ਤਾ। ਤੇ ਹੁਣ ਬਾਈ ਅੱਜ ਸ਼ਾਮ ਨੂੰ ਜਾਵਾਂਗੇ ਗੱਡੀ ਲੈ ਕੇ ਆਪਾਂ, ਤੇ ਨੰਬਰ ਦਾ ਕਰਦੇ ਆਂ ਪਤਾ ਐਡਰੈਸ ਪੁੱਛਣ ਵਾਸਤੇ। ਟਰਾਂਸਪੋਰਟਰ ਨੂੰ ਵੀ ਕਰ ਲਿਆ ਫੋਨ, ਉਹ ਕਹਿੰਦਾ ਯਾਰ ਮੈਂ ਡਰਾਈਵਰ ਦਾ ਨੰਬਰ ਭੇਜਦਾ ਇੱਕ ਦਾ, ਉਹਨੇ ਨਹੀਂ ਭੇਜਿਆ। ਅੱਗੇ ਜਿਹਨੇ ਗੱਡੀ ਲੋਡ ਕਰਾਈ ਤੀ ਉਹਨੂੰ ਕਿਹਾ, ਉਹ ਕਹਿੰਦਾ ਮੈਂ ਦੋ ਚਾਰ ਨੰਬਰ ਭੇਜ ਰਹਾ ਹੂੰ, ਕਹਿੰਦਾ ਉਨਸੇ ਪਤਾ ਕਰ ਲੈਣਾ। ਹੁਣ ਦੇਖਦੇ ਆਂ ਕਿਆ ਬਣਦਾ। ਹਾਂਜੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਗਏ 53 ਮਿੰਟ, 1 ਵਜਣੇ ਵਾਲਾ ਹੀ ਹੈ। ਤੇ ਚੱਲ ਪਏ ਆਪਾਂ ਐਨਕ ਲਾ ਕੇ ਅੰਦਰ ਮਾਮਾ ਸ਼੍ਰੀ। ਤੇ ਹੁਣ ਅੰਬਾਲੇ ਵਾਲਾ ਟੋਲ ਟੈਕਸ ਕਰਦੇ ਆਂ ਪਾਰ ਤੇ ਚੱਲਦੇ ਆਂ ਸਿੱਧਾ ਦੁੱਗਰੀ ਪਿੰਡ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਜਿੱਥੇ ਗੱਡੀ ਖਾਲੀ ਹੋਣੀ ਹੈ। ਤੇ ਹੁਣ ਆਪਾਂ ਕਰਦੇ ਰੈਸਟ, ਕਿਉਂਕਿ ਪਿੱਛੇ ਖੜ੍ਹ ਗਏ ਸੀਗੇ ਮੰਜੀ ਸਾਹਿਬ ਗੁਰਦੁਆਰੇ ਕੋਲ। ਮੈਂ ਕਿਹਾ ਯਾਰ ਉੱਥੇ ਕਿਆ ਪਤਾ ਕਿਹੋ ਜਿਹਾ ਮਾਹੌਲ ਆ। ਫੇਰ ਮੈਂ ਤੜਕੇ। ਹਾਂਜੀ, ਮੇਰਾ ਤਾਂ ਉਰੀ ਦਾ ਹੀ ਹੈ। ਹਾਂ ਜੀ। ਤੇ ਹੁਣ ਬਿਲਟੀਆਂ ਆਪਾਂ ਦੇ ਆਏ, ਉਹ ਕਹਿੰਦੇ ਵੀ ਲਾ ਲਾਂਗੇ। ਤੇ ਇਹ ਵਲੌਗ ਦਾ ਕਰਦੇ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ। ਤੇ ਉਹ ਇੱਧਰ ਹੈ ਸਾਹਮਣੇ ਪਿੰਡ ਦੁੱਗਰੀ।
ਲਓ ਜੀ ਮਿੱਤਰੋ, ਵੈਸੇ ਤਾਂ ਆਪਾਂ ਅੱਜ ਬਲੌਗ the and ਕਰਤਾ ਸੀ, ਅੱਜ ਬਣਾਇਆ ਨਹੀਂ। ਤੇ ਦੇਖਦੇ ਵੀ ਬਾਈ ਆਇਆ ਵਾ, ਤੇ ਕੰਮ ਕਰਵਾਇਆ ਆਪਾਂ ਗੱਡੀ ਦਾ ਅੱਜ। ਕਿਤੇ ਟਾਇਰ ਗਲਤ ਖਾ ਰਹੀ ਸੀਗੀ। ਬਾਈ ਨੇ ਮੈਨੂੰ ਪਿਛਲੇ ਤੋਂ ਪਿਛਲੇ ਚੱਕਰ ਮਿਲੇ ਤੇ ਆਪਾਂ ਹਨਾ ਪਰਲੇ ਪਾਸੇ, ਉਦੋਂ ਵੀ ਕਿਹਾ ਸੀ, ਕਹਿੰਦਾ ਆ ਜੀ, ਕਹਿੰਦਾ ਹਟਾ ਦਾਂਗੇ ਇਹਨੂੰ ਟਾਇਰ ਖਾਣੋਂ।
ਹਾਂ, ਉਹ ਕਰ ਲੈ।
ਤੇ ਹੁਣ ਟਾਈਮ ਲੱਗਿਆ ਤੇ ਅੱਜ ਕਰਵਾਇਆ, ਇਹ 'ਚ ਬੋਸ਼ ਪਵਾਏ, ਕਿਉਂਕਿ ਬਾਈ ਹੁਣ ਇਹਨਾਂ ਚਾਹੁੰਦੇ ਆ ਲੋਹੇ ਦੇ ਬੋਸ਼, ਠੀਕ ਆ ਨਾ। ਤੇ ਵਾਸ਼ਲਾਂ ਪਵਾਈਆਂ ਮੋਟੀਆਂ ਤੇ ਲਾਈਨ ਕਰਾਈ ਗੱਡੀ ਦੀ, ਅੱਗਿਓਂ ਕਰਾਈ, ਪਿੱਛੋਂ ਕਰਾਈ, ਤੇ ਹੁਣ ਗਰੀਸ ਲੱਗੇ ਆ ਕਰਾਉਣ। ਤੇ ਇਹ ਕਲਿੱਪ ਆਪਾਂ ਜਿਹੜਾ ਕੱਲ ਵਾਲਾ ਵਲੌਗ, ਮਤਲਬ ਕੱਲ ਨੂੰ ਆਊਗਾ, ਉਹਦੇ 'ਚ ਹੀ ਪਾ ਦਾਂਗੇ ਕਿ ਨਹੀਂ ਬਾਈ? ਹੋਰ ਬਾਈ ਠੀਕ ਠਾਕ, ਸਿਹਤਾਂ ਕਾਇਮ ਆ?
ਬਹੁਤ ਵਧੀਆ, ਬਹੁਤ ਵਧੀਆ ਬਾਈ, ਐਨ ਵਧੀਆ।
ਤੇ ਮਾਮਾ ਸ੍ਰੀ ਉਹ ਫਿਰਦਾ ਉਧਰ। ਤੇ ਮੀਂਹ ਪੈ ਗਿਆ ਹਟਿਆ, ਮੌਸਮ ਠੰਡਾ ਕਰਾਤਾ ਸੀ ਖੰਨੇ ਸ਼ਹਿਰ 'ਚ। ਕਿੰਨੇ ਦਿਨ ਬਾਅਦ ਪਈ ਆ ਬਰਸਾਤ? ਹੋ ਗਏ ਮੈਂ ਕਹਿੰਦਾ ਸਵੇਰੇ ਪਈ ਦੀ ਹੈ ਨਾ,
ਸਵੇਰੇ ਹੀ ਪਈ ਆ। ਹਾਂ, ਬਹੁਤ ਪਈ ਆ ਸਵੇਰੇ।
ਸਵੇਰੇ ਵੀ ਪਿਆ ਦਾ ਮੀਂਹ, ਪਰ ਸਵੇਰੇ 6 ਵਜੇ ਤੱਕ ਤਾਂ ਹੈ ਨਹੀਂ ਦਾ ਮੀਂਹ, ਉਹ ਤੋਂ ਬਾਅਦ ਹੀ ਪਿਆ, ਕਿਉਂਕਿ ਗੱਡੀ ਲੈ ਕੇ ਗਿਆ ਜਦ ਮੈਂ, ਉਦੋਂ ਹੈ ਨਹੀਂ ਦਾ।
ਬਹੁਤ ਪਿਆ, 9 ਵਜੇ ਸ਼ੁਰੂ ਹੋ ਗਿਆ। 9 ਵਜੇ ਪਿਆ ਮੀਂਹ, ਬਹੁਤ ਪਿਆ।